ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਰਤੀ ਫੌਜ ਵੱਲੋਂ ਔਰਤਾਂ ਲਈ ਇੱਕ ਬਹੁਤ ਹੀ ਖਾਸ ਮੌਕੇ ਬਾਰੇ।
ਹਾਂਜੀ।
ਇਹ ਹੈ ਛਿਆਹਠਵਾਂ ਸ਼ਾਰਟ ਸਰਵਿਸ ਕਮਿਸ਼ਨ, ਯਾਨੀ S S C technical course.
ਬਿਲਕੁਲ, ਜਿਹੜਾ ਅਪ੍ਰੈਲ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋ ਰਿਹਾ ਹੈ।
ਤੇ ਖਾਸ ਗੱਲ ਇਹ ਹੈ ਕਿ ਇਸ ਵਿੱਚ ਫੌਜ ਦੇ ਸ਼ਹੀਦ ਜਵਾਨਾਂ ਦੀਆਂ ਵਿਧਵਾਵਾਂ ਲਈ ਵੀ ਮੌਕੇ ਨੇ, ਟੈਕਨੀਕਲ ਵੀ ਤੇ ਨਾਨ ਟੈਕਨੀਕਲ ਵੀ।
ਹਾਂਜੀ।
ਇਹ ਬਹੁਤ ਅਹਿਮ ਪਹਿਲੂ ਹੈ।
ਤੇ ਇਹ ਸਾਰੀ ਜਾਣਕਾਰੀ, ਦੇਖੋ, ਫੌਜ ਦੇ ਆਪਣੇ ਅਧਿਕਾਰਿਤ ਨੋਟੀਫਿਕੇਸ਼ਨ ਤੇ ਹੀ ਆਧਾਰਿਤ ਹੈ। ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਕੌਣ ਅਪਲਾਈ ਕਰ ਸਕਦਾ, ਕੀ ਯੋਗਿਅਤਾ ਚਾਹੀਦੀ ਹੈ ਤੇ ਚੋਣ ਕਿਵੇਂ ਹੁੰਦੀ ਹੈ।
ਹੂੰ ਹਾਂਜੀ, ਜ਼ਰੂਰ।
ਚਲੋ ਫਿਰ ਕਰੀਏ ਸ਼ੁਰੂ। ਤਾਂ ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਸਵਾਲ, ਇਸ ਮੌਕੇ ਲਈ ਕੌਣ ਯੋਗ ਹੈ? ਮਤਲਬ ਕੌਣ-ਕੌਣ ਅਪਲਾਈ ਕਰ ਸਕਦਾ ਹੈ?
ਦੇਖੋ, ਪਹਿਲੀ ਗੱਲ, ਯੋਗ ਅਣਵਿਆਹੀਆਂ ਮਹਿਲਾ ਇੰਜੀਨੀਅਰਿੰਗ ਗ੍ਰੈਜੂਏਟਸ, ਜਿਨ੍ਹਾਂ ਕੋਲੋਂ ਲੋੜੀਂਦੀ ਡਿਗਰੀ ਹੋਵੇ, ਤੇ ਨਾਲ ਹੀ ਜਿਵੇਂ ਤੁਸੀਂ ਪਹਿਲਾਂ ਕਿਹਾ, ਹਥਿਆਰਬੰਦ ਸੈਨਾਵਾਂ ਦੇ ਉਹਨਾਂ ਕਰਮੀਆਂ ਦੀਆਂ ਵਿਧਵਾਵਾਂ ਜਿਹੜੇ ਸੇਵਾ ਦੌਰਾਨ ਸ਼ਹੀਦ ਹੋ ਗਏ।
ਠੀਕ ਹੈ। ਹੂੰ ਹਾਂ। ਅੱਛਾ।
ਪਰ ਸ਼ਰਤ ਇਹ ਹੈ ਕਿ ਉਹਨਾਂ ਨੇ ਦੁਬਾਰਾ ਵਿਆਹ ਨਾ ਕਰਵਾਇਆ ਹੋਵੇ।
ਹਾਂ, ਇਹ ਜ਼ਰੂਰੀ ਸ਼ਰਤ ਹੈ। ਤੇ ਨਾਗਰਿਕਤਾ ਬਾਰੇ?
ਉਮੀਦਵਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ। ਵੈਸੇ ਨੇਪਾਲ ਦੇ ਨਾਗਰਿਕਾਂ ਲਈ ਵੀ ਕੁਝ ਸ਼ਰਤਾਂ ਨਾਲ ਮੌਕਾ ਹੈ, ਜੇ ਉਹਨਾਂ ਕੋਲ ਯੋਗਿਅਤਾ ਦਾ ਸਰਟੀਫਿਕੇਟ ਹੋਵੇ।
ਠੀਕ ਹੈ। ਤੇ ਉਮਰ? ਉਮਰ ਦੀ ਸੀਮਾ ਤਾਂ ਹਮੇਸ਼ਾ ਬਹੁਤ ਮਹੱਤਵਪੂਰਨ ਹੁੰਦੀ ਹੈ।
ਬਿਲਕੁਲ, ਉਮਰ ਬਹੁਤ ਜ਼ਰੂਰੀ ਹੈ। S S C W Tech ਲਈ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਉਮਰ ਵੀਹ ਤੋਂ ਸਤਾਈ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ।
ਵੀਹ ਤੋਂ ਸਤਾਈ ਸਾਲ।
ਹਾਂਜੀ, ਤੇ ਜਿਹੜੀਆਂ ਰੱਖਿਆ ਕਰਮਚਾਰੀਆਂ ਦੀਆਂ ਵਿਧਵਾਵਾਂ ਨੇ, ਚਾਹੇ ਉਹ ਟੈਕਨੀਕਲ ਲਈ ਅਪਲਾਈ ਕਰਨ ਜਾਂ ਨਾਨ ਟੈਕਨੀਕਲ ਲਈ, ਉਹਨਾਂ ਲਈ ਵੱਧ ਤੋਂ ਵੱਧ ਉਮਰ ਪੈਂਤੀ ਸਾਲ ਹੈ, ਉਸੇ ਤਾਰੀਖ ਨੂੰ, ਯਾਨੀ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ।
ਠੀਕ ਹੈ ਜੀ, ਇਹ ਉਮਰ ਦੀ ਗੱਲ ਕਲੀਅਰ ਹੋ ਗਈ।
ਬਿਲਕੁਲ। ਹੁਣ ਅੱਗੇ ਵਧਦੇ ਹਾਂ ਵਿੱਦਿਅਕ ਯੋਗਿਅਤਾਵਾਂ ਵੱਲ, ਯਾਨੀ ਪੜ੍ਹਾਈ ਕੀ ਚਾਹੀਦੀ ਹੈ।
ਹਾਂਜੀ, ਪੜ੍ਹਾਈ।
ਦੇਖੋ, ਜਿਹੜੀਆਂ ਔਰਤਾਂ S S C W Tech ਲਈ ਅਪਲਾਈ ਕਰ ਰਹੀਆਂ ਨੇ, ਉਹਨਾਂ ਕੋਲ ਸੰਬੰਧਿਤ ਇੰਜੀਨੀਅਰਿੰਗ ਦੀ ਡਿਗਰੀ ਹੋਣੀ ਚਾਹੀਦੀ ਹੈ ਜਾਂ ਫਿਰ ਉਹ ਇੰਜੀਨੀਅਰਿੰਗ ਦੇ ਆਖਰੀ ਸਾਲ ਵਿੱਚ ਪੜ੍ਹ ਰਹੀਆਂ ਹੋਣ।
ਓਕੇ। ਅੱਛਾ, ਫਾਈਨਲ ਈਅਰ ਵਾਲੇ ਵੀ।
ਹਾਂਜੀ, ਪਰ ਜੇ ਉਹ ਆਖਰੀ ਸਾਲ 'ਚ ਨੇ ਤਾਂ ਉਹਨਾਂ ਨੂੰ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਆਪਣੀ ਡਿਗਰੀ ਪਾਸ ਕਰਨ ਦਾ ਸਬੂਤ ਦੇਣਾ ਪਵੇਗਾ, ਨਹੀਂ ਤਾਂ ਉਹ ਯੋਗ ਨਹੀਂ ਹੋਣਗੀਆਂ।
ਸਮਝ ਗਿਆ। ਤੇ ਕਿਹੜੀਆਂ ਇੰਜੀਨੀਅਰਿੰਗ ਸਟਰੀਮਾਂ? ਸਾਰੀਆਂ ਚੱਲਣਗੀਆਂ?
ਨਹੀਂ, ਸਾਰੀਆਂ ਨਹੀਂ। ਇਹੀ ਤਾਂ ਖਾਸ ਗੱਲ ਹੈ। ਕੁਝ ਖਾਸ ਸਟਰੀਮਸ ਹੀ ਨੇ, ਜਿਵੇਂ ਸਿਵਲ ਦੀਆਂ ਸੱਤ ਅਸਾਮੀਆਂ ਨੇ, ਕੰਪਿਊਟਰ ਸਾਇੰਸ ਦੀਆਂ ਚਾਰ, ਇਲੈਕਟ੍ਰੀਕਲ ਤਿੰਨ, ਇਲੈਕਟ੍ਰੋਨਿਕਸ ਛੇ ਤੇ ਮਕੈਨੀਕਲ ਦੀਆਂ ਨੌਂ, ਕੁੱਲ ਉਨੱਤੀ ਅਸਾਮੀਆਂ ਹੋ ਗਈਆਂ।
ਹੂੰ ਉਨੱਤੀ ਪੋਸਟਾਂ।
ਹਾਂਜੀ, ਤੇ ਨੋਟੀਫਿਕੇਸ਼ਨ ਵਿੱਚ ਨਾ ਹਰੇਕ ਸਟਰੀਮ ਦੇ ਬਰਾਬਰ ਦੀਆਂ ਹੋਰ ਕਿਹੜੀਆਂ-ਕਿਹੜੀਆਂ ਡਿਗਰੀਆਂ ਮੰਨੀਆਂ ਜਾਣਗੀਆਂ, ਉਹਦੀ ਪੂਰੀ ਲਿਸਟ ਦਿੱਤੀ ਹੋਈ ਹੈ।
ਅੱਛਾ, ਯਾਨੀ ਇਕੁਇਵਲੈਂਟ ਸਟਰੀਮਸ ਵੀ ਦੱਸੀਆਂ ਨੇ।
ਬਿਲਕੁਲ। ਤੇ ਵਿਧਵਾਵਾਂ ਲਈ ਜੇ ਉਹ S S C W Tech ਲਈ ਅਪਲਾਈ ਕਰਦੀਆਂ ਨੇ ਤਾਂ ਉਹਨਾਂ ਨੂੰ ਕਿਸੇ ਵੀ ਇੰਜੀਨੀਅਰਿੰਗ ਸਟਰੀਮ ਵਿੱਚ B E B Tech ਚਾਹੀਦੀ ਹੈ, ਇੱਕ ਅਸਾਮੀ ਉਹਨਾਂ ਲਈ।
ਠੀਕ ਹੈ।
ਤੇ ਜੇ S S C W Non-Tech ਲਈ ਅਪਲਾਈ ਕਰਦੀਆਂ ਨੇ ਤਾਂ ਕਿਸੇ ਵੀ ਵਿਸ਼ੇ ਵਿੱਚ ਗ੍ਰੈਜੂਏਸ਼ਨ ਚਾਹੀਦੀ ਹੈ, ਇਹਦੇ ਲਈ ਵੀ ਇੱਕ ਅਸਾਮੀ ਹੈ।
ਓਕੇ।
ਇੱਕ ਬਹੁਤ ਹੀ ਜ਼ਰੂਰੀ ਨੁਕਤਾ ਇੱਥੇ ਧਿਆਨ ਦੇਣ ਵਾਲਾ।
ਹਾਂਜੀ।
ਤੁਹਾਡੀ ਡਿਗਰੀ ਜਾਂ ਮਾਰਕਸ਼ੀਟ ਤੇ ਜਿਹੜੀ ਸਟਰੀਮ ਲਿਖੀ ਹੋਈ ਹੈ, ਤੇ ਜਿਹੜਾ ਨਾਮ ਤੁਸੀਂ ਆਨਲਾਈਨ ਫਾਰਮ ਵਿੱਚ ਭਰ ਰਹੇ ਹੋ, ਉਹ ਬਿਲਕੁਲ ਇੱਕੋ ਜਿਹਾ ਹੋਣਾ ਚਾਹੀਦਾ ਹੈ।
ਅੱਛਾ, ਮਤਲਬ ਸਪੈਲਿੰਗ ਵਗੈਰਾ ਵੀ ਸੇਮ?
ਹਾਂਜੀ, ਬਿਲਕੁਲ। ਜੇ ਫਰਕ ਹੋਇਆ ਤਾਂ ਉਮੀਦਵਾਰੀ ਰੱਦ ਵੀ ਹੋ ਸਕਦੀ ਹੈ। ਇਸ ਲਈ ਬਹੁਤ ਧਿਆਨ ਨਾਲ ਪੜ੍ਹਨਾ ਪਵੇਗਾ।
ਹੂੰ, ਇਹ ਤਾਂ ਬਹੁਤ ਜ਼ਰੂਰੀ ਗੱਲ ਦੱਸੀ ਤੁਸੀਂ। ਚਲੋ, ਪੜ੍ਹਾਈ ਦੀ ਗੱਲ ਵੀ ਹੋ ਗਈ। ਹੁਣ ਅੱਗੇ ਵਧਦੇ ਹਾਂ ਕਿ ਚੋਣ ਕਿਵੇਂ ਹੁੰਦੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਹੈ?
ਹਾਂਜੀ, ਸਿਲੈਕਸ਼ਨ ਪ੍ਰੋਸੈਸ ਇਹ ਕਈ ਪੜਾਵਾਂ ਵਿੱਚ ਹੁੰਦਾ ਹੈ।
ਠੀਕ।
ਸਭ ਤੋਂ ਪਹਿਲਾਂ ਜਿੰਨੀਆਂ ਅਰਜ਼ੀਆਂ ਆਉਂਦੀਆਂ ਨੇ, ਉਹਨਾਂ ਦੀ ਸ਼ਾਰਟਲਿਸਟਿੰਗ ਹੁੰਦੀ ਹੈ। ਇਹ ਮੁੱਖ ਤੌਰ ਤੇ ਇੰਜੀਨੀਅਰਿੰਗ ਵਿੱਚ ਤੁਹਾਡੇ ਨੰਬਰਾਂ ਦੇ ਆਧਾਰ ਤੇ ਹੁੰਦੀ ਹੈ।
ਯਾਨੀ ਮੈਰਿਟ ਬਣਦੀ ਹੈ।
ਹਾਂ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਕੱਟ ਆਫ ਬਣਦੀ ਹੈ। ਫਿਰ ਜਿਹੜੇ ਉਮੀਦਵਾਰ ਸ਼ਾਰਟਲਿਸਟ ਹੁੰਦੇ ਨੇ, ਉਹਨਾਂ ਨੂੰ ਸਰਵਿਸਿਜ਼ ਸਿਲੈਕਸ਼ਨ ਬੋਰਡ ਯਾਨੀ ਐਸਐਸਬੀ ਇੰਟਰਵਿਊ ਲਈ ਬੁਲਾਇਆ ਜਾਂਦਾ ਹੈ।
ਐਸਐਸਬੀ, ਹਾਂਜੀ, ਸੁਣਿਆ ਇਹਦੇ ਬਾਰੇ। ਇਹ ਕਿੱਥੇ ਹੁੰਦੀ ਹੈ?
ਇਹਦੇ ਸੈਂਟਰ ਨੇ ਇਲਾਹਾਬਾਦ, ਭੋਪਾਲ, ਬੈਂਗਲੁਰੂ ਤੇ ਜਲੰਧਰ। ਇਹਨਾਂ ਵਿੱਚੋਂ ਕਿਸੇ ਇੱਕ ਜਗ੍ਹਾ ਬੁਲਾਇਆ ਜਾਂਦਾ ਹੈ।
ਓਕੇ, ਤੇ ਕਿੰਨੇ ਦਿਨ ਦੀ ਹੁੰਦੀ ਹੈ ਇਹ?
ਇਹ ਪੂਰੇ ਪੰਜ ਦਿਨ ਚੱਲਦੀ ਹੈ। ਕਾਫੀ ਲੰਮਾ ਤੇ ਗਹਿਰਾ ਪ੍ਰੋਸੈਸ ਹੈ।
ਪੰਜ ਦਿਨ, ਅੱਛਾ।
ਹਾਂਜੀ, ਇਹਦੇ ਦੋ ਸਟੇਜ ਹੁੰਦੇ ਨੇ, ਸਟੇਜ ਇੱਕ ਤੇ ਸਟੇਜ ਦੋ। ਜਿਹੜੇ ਸਟੇਜ ਇੱਕ ਕਲੀਅਰ ਕਰਦੇ ਨੇ, ਸਿਰਫ ਉਹੀ ਸਟੇਜ ਦੋ ਵਿੱਚ ਜਾਂਦੇ ਨੇ। ਇਹਦੇ ਵਿੱਚ ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ, ਸਾਈਕੋਲੋਜੀਕਲ, ਗਰੁੱਪ ਟਾਸਕ, ਇੰਟਰਵਿਊ ਵਗੈਰਾ।
ਹੂੰ, ਯਾਨੀ ਪੂਰੀ ਪਰਖ ਹੁੰਦੀ ਹੈ।
ਬਿਲਕੁਲ। ਸ਼ਖਸੀਅਤ, ਲੀਡਰਸ਼ਿਪ ਗੁਣ, ਦਿਮਾਗੀ ਯੋਗਿਅਤਾ, ਸਭ ਕੁਝ ਪਰਖਿਆ ਜਾਂਦਾ। ਜਿਹੜੇ ਐਸਐਸਬੀ ਸਫਲਤਾ ਨਾਲ ਪਾਸ ਕਰ ਲੈਂਦੇ ਨੇ, ਉਹਨਾਂ ਦਾ ਫਿਰ ਮੈਡੀਕਲ ਐਗਜ਼ਾਮ ਹੁੰਦਾ।
ਮੈਡੀਕਲ ਫਿਟਨੈਸ, ਹਾਂਜੀ।
ਤੇ ਜਿਹੜੇ ਇਸ ਪੜਾਅ ਨੂੰ ਵੀ ਪਾਰ ਕਰ ਲੈਂਦੇ ਨੇ, ਯਾਨੀ ਮੈਡੀਕਲੀ ਫਿਟ ਪਾਏ ਜਾਂਦੇ ਨੇ, ਉਹਨਾਂ ਨੂੰ ਫਿਰ ਭੇਜਿਆ ਜਾਂਦਾ ਹੈ ਚੇਨਈ।
ਚੇਨਈ ਕਿੱਥੇ?
ਅਫਸਰਸ ਟ੍ਰੇਨਿੰਗ ਅਕੈਡਮੀ, O T A Chennai. ਉੱਥੇ ਉਣੰਜਾ ਹਫ਼ਤਿਆਂ ਦੀ ਸਖਤ ਟ੍ਰੇਨਿੰਗ ਹੁੰਦੀ ਹੈ।
ਉਣੰਜਾ ਹਫ਼ਤੇ, ਲਗਭਗ ਇੱਕ ਸਾਲ।
ਹਾਂਜੀ, ਤੇ ਇਹ ਟ੍ਰੇਨਿੰਗ ਬਹੁਤ ਮਹੱਤਵਪੂਰਨ ਹੁੰਦੀ ਹੈ। ਇਹ ਸਿਰਫ ਸਰੀਰਕ ਨਹੀਂ, ਮਾਨਸਿਕ ਤੌਰ ਤੇ ਵੀ ਤਿਆਰ ਕਰਦੀ ਹੈ। ਇੱਕ ਗੱਲ ਹੋਰ, ਇਸ ਟ੍ਰੇਨਿੰਗ ਦੌਰਾਨ ਵਿਆਹ ਕਰਨ ਦੀ ਇਜਾਜ਼ਤ ਨਹੀਂ ਹੁੰਦੀ।
ਅੱਛਾ, ਇਹ ਵੀ ਇੱਕ ਸ਼ਰਤ ਹੈ। ਇਹ ਤਾਂ ਵਧੀਆ ਹੈ। ਠੀਕ ਹੈ, ਟ੍ਰੇਨਿੰਗ ਪੂਰੀ ਹੋ ਗਈ, ਫਿਰ ਕੀ ਹੁੰਦਾ ਹੈ? ਮਤਲਬ ਨੌਕਰੀ ਕਿਸ ਤਰ੍ਹਾਂ ਦੀ ਹੈ?
ਦੇਖੋ, ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਸਫਲ ਉਮੀਦਵਾਰਾਂ ਨੂੰ ਲੈਫਟੀਨੈਂਟ ਦੇ ਰੈਂਕ ਵਿੱਚ ਸ਼ਾਰਟ ਸਰਵਿਸ ਕਮਿਸ਼ਨ ਯਾਨੀ ਐਸਐਸਸੀ ਦਿੱਤਾ ਜਾਂਦਾ ਹੈ।
ਲੈਫਟੀਨੈਂਟ ਦੇ ਰੈਂਕ ਤੇ?
ਹਾਂਜੀ, ਤੇ ਜਿਹੜੇ ਇੰਜੀਨੀਅਰਿੰਗ ਗ੍ਰੈਜੂਏਟਸ ਹੁੰਦੇ ਨੇ, ਉਹਨਾਂ ਨੂੰ ਇੱਕ ਸਾਲ ਦੀ ਐਂਟੀ ਡੇਟ ਸੀਨੀਅਰਿਟੀ ਵੀ ਮਿਲਦੀ ਹੈ।
ਐਂਟੀ ਡੇਟ ਸੀਨੀਅਰਤਾ, ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਕਿ ਉਹਨਾਂ ਦੀ ਸੀਨੀਅਰਿਟੀ ਇੱਕ ਸਾਲ ਪਹਿਲਾਂ ਤੋਂ ਗਿਣੀ ਜਾਂਦੀ ਹੈ, ਜਿਸ ਨਾਲ ਉਹਨਾਂ ਨੂੰ ਤਰੱਕੀ ਵਗੈਰਾ ਵਿੱਚ ਫਾਇਦਾ ਹੁੰਦਾ ਹੈ। ਪਰ ਇਹ ਸਹੂਲਤ ਵਿਧਵਾਵਾਂ, ਐਸਐਸਡਬਲਿਊ, Non-Tech ਤੇ ਲਾਗੂ ਨਹੀਂ ਹੁੰਦੀ।
ਠੀਕ ਹੈ। ਤੇ ਇਹ ਨੌਕਰੀ ਕਿੰਨੇ ਸਾਲ ਦੀ ਹੁੰਦੀ ਹੈ? ਸ਼ਾਰਟ ਸਰਵਿਸ ਹੈ ਤਾਂ।
ਹਾਂ, ਸ਼ੁਰੂ ਵਿੱਚ ਇਹ ਦਸ ਸਾਲ ਲਈ ਹੁੰਦੀ ਹੈ।
ਦਸ ਸਾਲ?
ਜਿਸ ਨੂੰ ਚਾਰ ਸਾਲ ਹੋਰ ਵਧਾਇਆ ਜਾ ਸਕਦਾ ਹੈ, ਕੁੱਲ ਚੌਦਾਂ ਸਾਲ ਤੱਕ।
ਓਕੇ।
ਤੇ ਦਸਵੇਂ ਸਾਲ ਵਿੱਚ ਜੇਕਰ ਉਮੀਦਵਾਰ ਦੀ ਕਾਰਗੁਜ਼ਾਰੀ ਵਧੀਆ ਹੈ ਤੇ ਉਹ ਚਾਹੁੰਦਾ ਹੈ ਅਤੇ ਫੌਜ ਨੂੰ ਲੋੜ ਹੈ, ਤਾਂ ਸਥਾਈ ਕਮਿਸ਼ਨ ਯਾਨੀ ਪਰਮਨੈਂਟ ਕਮਿਸ਼ਨ ਪੀਸੀ ਲਈ ਵੀ ਵਿਚਾਰਿਆ ਜਾ ਸਕਦਾ ਹੈ।
ਅੱਛਾ, ਯਾਨੀ ਪੱਕੀ ਨੌਕਰੀ ਦਾ ਮੌਕਾ ਵੀ ਹੈ?
ਹਾਂਜੀ, ਬਿਲਕੁਲ।
ਤੇ ਇੱਕ ਹੋਰ ਵਿਕਲਪ ਵੀ ਹੈ, ਪੰਜ ਸਾਲ ਦੀ ਸੇਵਾ ਪੂਰੀ ਕਰਨ ਤੋਂ ਬਾਅਦ ਕੁਝ ਸ਼ਰਤਾਂ ਅਧੀਨ ਸੇਵਾ ਛੱਡਣ ਦਾ।
ਠੀਕ ਹੈ। ਹੁਣ ਗੱਲ ਕਰੀਏ ਤਨਖਾਹ ਤੇ ਭੱਤਿਆਂ ਦੀ, ਉਹ ਕਿਸ ਤਰ੍ਹਾਂ ਦੇ ਨੇ?
ਹਾਂ, ਇਹ ਵੀ ਜ਼ਰੂਰੀ ਸਵਾਲ ਹੈ। ਤਨਖਾਹ ਤੇ ਭੱਤੇ ਕਾਫੀ ਆਕਰਸ਼ਕ ਨੇ। ਦੇਖੋ, ਟ੍ਰੇਨਿੰਗ ਦੌਰਾਨ ਹੀ ਛਪੰਜਾ ਹਜ਼ਾਰ ਇੱਕ ਸੌ ਰੁਪਏ ਪ੍ਰਤੀ ਮਹੀਨਾ ਵਜ਼ੀਫਾ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਟ੍ਰੇਨਿੰਗ ਦੌਰਾਨ ਹੀ? ਵਧੀਆ ਹੈ।
ਹਾਂਜੀ, ਤੇ ਕਮਿਸ਼ਨ ਮਿਲਣ ਤੋਂ ਬਾਅਦ ਲੈਫਟੀਨੈਂਟ ਦਾ ਪੇ ਸਕੇਲ ਲੈਵਲ ਦਸ ਦਾ ਹੁੰਦਾ ਹੈ, ਜੋ ਛਪੰਜਾ ਹਜ਼ਾਰ ਇੱਕ ਸੌ ਰੁਪਏ ਤੋਂ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਰੁਪਏ ਤੱਕ ਜਾਂਦਾ ਹੈ।
ਓਕੇ।
ਇਹਦੇ ਨਾਲ ਪੰਦਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਮਹੀਨਾ ਮਿਲਟਰੀ ਸਰਵਿਸ ਪੇ ਮਿਲਦਾ ਹੈ। ਤੇ ਹੋਰ ਬਹੁਤ ਸਾਰੇ ਭੱਤੇ ਨੇ, ਜਿਵੇਂ ਮਹਿੰਗਾਈ ਭੱਤਾ, ਡੀਏ, ਟਰਾਂਸਪੋਰਟ ਭੱਤਾ, ਟੀਪੀਟੀਏ, ਬੱਚਿਆਂ ਦੀ ਸਿੱਖਿਆ ਦਾ ਭੱਤਾ, ਸੀਈਏ ਵਗੈਰਾ।
ਹਮ ਕਾਫੀ ਕੁਝ ਮਿਲਦਾ ਹੈ।
ਹਾਂਜੀ, ਤੇ ਪ੍ਰਮੋਸ਼ਨ ਦਾ ਸਿਸਟਮ ਵੀ ਹੈ। ਲੈਫਟੀਨੈਂਟ ਤੋਂ ਸ਼ੁਰੂ ਹੋ ਕੇ ਸੇਵਾ ਤੇ ਯੋਗਤਾ ਦੇ ਆਧਾਰ ਤੇ ਕੈਪਟਨ, ਮੇਜਰ, ਲੈਫਟੀਨੈਂਟ ਕਰਨਲ ਤੇ ਅੱਗੇ ਤੱਕ ਰੈਂਕ ਵੱਧਦੇ ਜਾਂਦੇ ਨੇ। ਨਾਲ ਹੀ Army Group Insurance Fund A G I F ਤਹਿਤ ਇੱਕ ਪੁਆਇੰਟ ਪੱਚੀ ਕਰੋੜ ਦਾ ਬੀਮਾ ਕਵਰ ਵੀ ਮਿਲਦਾ ਹੈ।
ਵਾਹ, ਇਹ ਤਾਂ ਪੂਰਾ ਪੈਕੇਜ ਹੈ। ਚੰਗੀ ਤਨਖਾਹ, ਸਹੂਲਤਾਂ, ਸਨਮਾਨ ਤੇ ਕਰੀਅਰ 'ਚ ਵਾਧਾ। ਬਹੁਤ ਵਧੀਆ ਜਾਣਕਾਰੀ। ਹੁਣ ਸਭ ਤੋਂ ਅਹਿਮ ਗੱਲ, ਜੇ ਕੋਈ ਯੋਗ ਉਮੀਦਵਾਰ ਅਪਲਾਈ ਕਰਨਾ ਚਾਹੁੰਦਾ ਚਾਹੁੰਦੀ ਹੈ ਤਾਂ ਕਿਵੇਂ ਕਰੇ? ਪ੍ਰਕਿਰਿਆ ਕੀ ਹੈ?
ਹਾਂਜੀ, ਅਪਲਾਈ ਕਰਨ ਦਾ ਤਰੀਕਾ ਦੇਖੋ, ਅਰਜ਼ੀਆਂ ਸਿਰਫ ਆਨਲਾਈਨ ਹੀ ਲਈਆਂ ਜਾਣੀਆਂ ਨੇ।
ਸਿਰਫ ਆਨਲਾਈਨ?
ਹਾਂ, ਆਮ ਉਮੀਦਵਾਰਾਂ ਲਈ ਭਾਰਤੀ ਫੌਜ ਦੀ ਭਰਤੀ ਵਾਲੀ ਵੈਬਸਾਈਟ ਹੈ W W W dot join indian army dot N I C dot in, ਉੱਥੇ ਜਾ ਕੇ ਅਪਲਾਈ ਕਰਨਾ ਹੈ।
ਠੀਕ ਹੈ, ਵੈਬਸਾਈਟ ਨੋਟ ਕਰ ਲਈ ਹੈ। ਤੇ ਤਾਰੀਖਾਂ?
ਆਨਲਾਈਨ ਅਰਜ਼ੀ ਸ਼ੁਰੂ ਹੋਵੇਗੀ ਤੇਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਤਿੰਨ ਵਜੇ ਤੇ ਬੰਦ ਹੋ ਜਾਵੇਗੀ ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਤਿੰਨ ਵਜੇ।
ਤੇਈ ਜੁਲਾਈ।
ਤਾਰੀਖਾਂ ਦਾ ਖਾਸ ਧਿਆਨ ਰੱਖਣਾ ਪਵੇਗਾ।
ਹਾਂਜੀ, ਬਿਲਕੁਲ, ਸਮਾਂ ਵੀ ਦੁਪਹਿਰ ਤਿੰਨ ਵਜੇ ਦਾ ਹੈ।
ਹਾਂ, ਪਰ ਜਿਹੜੀਆਂ ਰੱਖਿਆ ਕਰਮਚਾਰੀਆਂ ਦੀਆਂ ਵਿਧਵਾਵਾਂ ਨੇ, ਉਹਨਾਂ ਲਈ ਪ੍ਰਕਿਰਿਆ ਥੋੜੀ ਵੱਖਰੀ ਹੈ। ਉਹਨਾਂ ਨੂੰ ਆਫਲਾਈਨ ਅਪਲਾਈ ਕਰਨਾ ਪਵੇਗਾ।
ਅੱਛਾ, ਉਹਨਾਂ ਲਈ ਆਨਲਾਈਨ ਨਹੀਂ?
ਨਹੀਂ, ਉਹਨਾਂ ਨੂੰ ਫਾਰਮ ਭਰ ਕੇ ਭੇਜਣਾ ਪਵੇਗਾ ਤੇ ਉਹਨਾਂ ਦੀਆਂ ਅਰਜ਼ੀਆਂ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ ਨਿਰਧਾਰਿਤ ਪਤੇ ਤੇ ਪਹੁੰਚ ਜਾਣੀਆਂ ਚਾਹੀਦੀਆਂ ਹਨ। ਇਹਦੀ ਜਾਣਕਾਰੀ ਨੋਟੀਫਿਕੇਸ਼ਨ ਵਿੱਚ ਦਿੱਤੀ ਹੋਈ ਹੈ।
ਠੀਕ ਹੈ। ਤੇ ਜਦੋਂ ਐਸਐਸਬੀ ਇੰਟਰਵਿਊ ਲਈ ਜਾਣਾ ਹੈ, ਉਦੋਂ ਕੀ ਲੈ ਕੇ ਜਾਣਾ ਹੁੰਦਾ ਹੈ?
ਹਾਂ, ਇਹ ਵੀ ਬਹੁਤ ਜ਼ਰੂਰੀ ਹੈ। ਜਦੋਂ ਐਸਐਸਬੀ ਲਈ ਜਾਣਾ ਹੈ ਤਾਂ ਆਪਣੇ ਸਾਰੇ ਅਸਲ ਦਸਤਾਵੇਜ਼ ਲੈ ਕੇ ਜਾਣੇ ਨੇ।
ਸਾਰੇ ਓਰੀਜਨਲ?
ਹਾਂਜੀ, ਓਰੀਜਨਲ ਤੇ ਨਾਲ ਉਹਨਾਂ ਦੀਆਂ ਸਵੈ ਤਸਦੀਕਸ਼ੁਦਾ ਕਾਪੀਆਂ, ਯਾਨੀ ਸੈਲਫ ਅਟੈਸਟਡ ਫੋਟੋਕਾਪੀਜ਼। ਇਹਨਾਂ ਵਿੱਚ ਸ਼ਾਮਿਲ ਹੈ ਤੁਹਾਡੀ ਆਨਲਾਈਨ ਅਰਜ਼ੀ ਦਾ ਪ੍ਰਿੰਟ ਆਊਟ, ਦਸਵੀਂ ਦਾ ਸਰਟੀਫਿਕੇਟ ਜਨਮ ਮਿਤੀ ਲਈ, ਬਾਰ੍ਹਵੀਂ ਦਾ ਸਰਟੀਫਿਕੇਟ ਤੇ ਮਾਰਕਸ਼ੀਟ, ਇੰਜੀਨੀਅਰਿੰਗ ਦੀ ਡਿਗਰੀ ਜਾਂ ਪ੍ਰੋਵੀਜ਼ਨਲ ਡਿਗਰੀ, ਸਾਰੇ ਸਮੈਸਟਰਾਂ ਦੀਆਂ ਮਾਰਕਸ਼ੀਟਾਂ।
ਪੂਰੀ ਫਾਈਲ ਤਿਆਰ ਕਰਨੀ ਪਵੇਗੀ।
ਰੱਦ ਹੋ ਸਕਦੀ ਹੈ।
ਹੂੰ ਇਸ ਲਈ ਕਾਗਜ਼ੀ ਕਾਰਵਾਈ ਪਹਿਲਾਂ ਹੀ ਪੂਰੀ ਕਰ ਲੈਣੀ ਚਾਹੀਦੀ ਹੈ।
ਸੋ ਜੇ ਆਪਾਂ ਸਾਰੀ ਗੱਲ ਨੂੰ ਸੰਖੇਪ ਚ ਕਹੀਏ ਤਾਂ ਇਹ ਭਾਰਤੀ ਫੌਜ ਵਿੱਚ ਸ਼ਾਰਟ ਸਰਵਿਸ ਕਮਿਸ਼ਨ ਟੈਕਨੀਕਲ ਰਾਹੀਂ ਔਰਤਾਂ ਲਈ ਇੱਕ ਬਹੁਤ ਵਧੀਆ ਭਰਤੀ ਹੈ।
ਤੇ ਖਾਸ ਤੌਰ ਤੇ ਰੱਖਿਆ ਕਰਮਚਾਰੀਆਂ ਦੀਆਂ ਵਿਧਵਾਵਾਂ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ।
ਹਾਂਜੀ।
ਯੋਗਤਾ ਦੇ ਜਿਹੜੇ ਮਾਪਦੰਡ ਨੇ, ਖਾਸ ਕਰਕੇ ਇੰਜੀਨੀਅਰਿੰਗ ਦੀ ਸਟਰੀਮ ਤੇ ਉਮਰ ਸੀਮਾ, ਉਹਨਾਂ ਨੂੰ ਧਿਆਨ ਨਾਲ ਸਮਝਣਾ ਬਹੁਤ ਜ਼ਰੂਰੀ ਹੈ। ਤੇ ਚੋਣ ਪ੍ਰਕਿਰਿਆ ਦੇ ਜਿਹੜੇ ਵੱਖਰੇ ਵੱਖਰੇ ਪੜਾਅ ਨੇ, short listing, S S B, medical, training, ਉਹਨਾਂ ਲਈ ਤਿਆਰੀ ਕਰਨੀ ਪਵੇਗੀ।
ਹਮ, ਸਹੀ ਗੱਲ ਹੈ।
ਜਿਹੜੇ ਉਮੀਦਵਾਰ ਸਫਲ ਹੁੰਦੇ ਨੇ, ਉਹਨਾਂ ਨੂੰ ਨਾ ਸਿਰਫ ਇੱਕ ਚੁਣੌਤੀ ਭਰਿਆ ਤੇ ਬਹੁਤ ਹੀ ਸਨਮਾਨਜਨਕ ਕੈਰੀਅਰ ਮਿਲਦਾ ਹੈ, ਸਗੋਂ ਚੰਗੀ ਤਨਖਾਹ, ਭੱਤੇ ਤੇ ਭਵਿੱਖ ਵਿੱਚ ਅੱਗੇ ਵਧਣ ਦੇ ਮੌਕੇ ਵੀ ਮਿਲਦੇ ਹਨ।
ਹੂੰ
ਤੇ ਇਹ ਗੱਲ ਵੀ ਸੋਚਣ ਵਾਲੀ ਹੈ ਕਿ ਅੱਜ ਜਦੋਂ ਟੈਕਨੋਲੋਜੀ ਇੰਨੀ ਮਹੱਤਵਪੂਰਨ ਹੋ ਗਈ ਹੈ, ਤਾਂ ਫੌਜ ਦੀਆਂ ਤਕਨੀਕੀ ਸ਼ਾਖਾਵਾਂ ਵਿੱਚ ਔਰਤਾਂ ਦੀ ਭੂਮਿਕਾ ਕਿੰਨੀ ਅਹਿਮ ਹੁੰਦੀ ਜਾ ਰਹੀ ਹੈ।
ਬਿਲਕੁਲ ਸਹੀ ਕਿਹਾ। ਤਾਂ ਇਸ ਸਭ ਦਾ ਮਤਲਬ ਕੀ ਨਿਕਲਦਾ ਹੈ? ਇਹ ਸਿਰਫ ਇੱਕ ਹੋਰ ਨੌਕਰੀ ਦਾ ਇਸ਼ਤਿਹਾਰ ਨਹੀਂ ਹੈ।
ਨਹੀਂ, ਬਿਲਕੁਲ ਨਹੀਂ।
ਇਹ ਇੱਕ ਸੱਦਾ ਹੈ ਉਹਨਾਂ ਪੜ੍ਹੀਆਂ ਲਿਖੀਆਂ, ਯੋਗ ਤੇ ਹਿੰਮਤੀ ਔਰਤਾਂ ਲਈ ਜੋ ਆਪਣੀ ਟੈਕਨੀਕਲ ਜਾਣਕਾਰੀ, ਆਪਣੀ ਮੁਹਾਰਤ ਨਾਲ ਦੇਸ਼ ਦੀ ਸੇਵਾ ਕਰਨਾ ਚਾਹੁੰਦੀਆਂ ਨੇ, ਜਿਹੜੀਆਂ ਲੀਡਰਸ਼ਿਪ ਦੇ ਗੁਣ ਸਿੱਖਣਾ ਚਾਹੁੰਦੀਆਂ ਨੇ ਤੇ ਇੱਕ ਅਨੁਸ਼ਾਸਿਤ, ਮਾਣ ਵਾਲੀ ਜ਼ਿੰਦਗੀ ਜਿਉਣਾ ਚਾਹੁੰਦੀਆਂ ਨੇ।
ਹਾਂਜੀ। ਸਹੀ।
ਇਹ ਮੌਕਾ ਯੋਗਤਾ, ਦ੍ਰਿੜਤਾ ਤੇ ਸੇਵਾ ਦੀ ਭਾਵਨਾ ਦਾ ਸੁਮੇਲ ਮੰਗਦਾ ਹੈ। ਮਿਹਨਤ ਤਾਂ ਕਰਨੀ ਪਵੇਗੀ।
ਬਿਨਾਂ ਸ਼ੱਕ।